ਸਿਆਣੇ ਕਹਿੰਦੇ ਆ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਸ਼ੌਂਕ ਪੂਰਾ ਕਰਨ ਲਈ ਲੋਕ ਹਰ ਤਰ੍ਹਾਂ ਦੇ ਜਿਹੜੇ ਹੈਗਾ ਉਪਰਾਲੇ ਕਰਦੇ ਨੇ। ਤੁਹਾਨੂੰ ਅੱਜ ਇੱਕ ਅਜਿਹੇ ਵਿਅਕਤੀ ਨਾਲ ਮਿਲਾਉਣ ਜਾ ਰਹੇ ਹਾਂ ਜੋ ਪੇਸ਼ੇ ਤੋਂ ਪ੍ਰੋਫੈਸਰ ਨੇ, ਪਰ ਉਹਨਾਂ ਦਾ ਸ਼ੌਂਕ ਹੈ, ਉਹਨਾਂ ਵੱਲੋਂ ਪੁਰਾਤਨ ਜਿਹੜਾ ਪੰਜਾਬ ਦਾ ਸੱਭਿਆਚਾਰ ਹੈ ਜਾਂ ਪੁਰਾਤਨ ਵਸਤਾਂ ਨੇ, ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ, ਉਹਨਾਂ ਨੂੰ ਇਕੱਠਾ ਕੀਤਾ ਗਿਆ ਤੇ ਪਿੰਡ ਦੇ ਵਿੱਚ ਇੱਕ ਮਿਊਜ਼ੀਅਮ ਤਿਆਰ ਕੀਤਾ ਗਿਆ। ਸਾਡੇ ਨਾਲ ਹਰਦਰਸ਼ਨ ਸਿੰਘ ਸੋਹਲ ਪ੍ਰੋਫੈਸਰ ਨੇ ਜੋ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਪ੍ਰੋਫੈਸਰ ਸਾਹਿਬ, ਕੀ ਕਹਿਣਾ ਚਾਹੋਗੇ? ਪਹਿਲਾਂ ਇਸ ਸ਼ੌਂਕ ਬਾਰੇ ਦੱਸੋ।
ਇਹ ਸ਼ੌਂਕ ਮੈਨੂੰ ਬਚਪਨ ਤੋਂ ਸ਼ੌਂਕ ਹੈ ਜੀ। ਦੇਖੋ, ਮੈਂ ਪਹਿਲਾਂ ਪੇਂਟਿੰਗ ਕਰਦਾ। ਪੇਂਟਿੰਗ ਤਾਂ ਮੇਰਾ ਇੱਕ ਜਨੂੰਨ ਹੈ। ਤੁਸੀਂ ਜਿਹੜੀਆਂ ਪੇਂਟਿੰਗਸ ਦੇਖ ਰਹੇ ਹੋ, ਚਾਹੇ ਉਹ ਵਿਰਾਸਤ ਦੀਆਂ ਹੈ, ਚਾਹੇ ਗੁਰੂ ਸਾਹਿਬਾਨ ਦੀਆਂ, ਚਾਹੇ ਸੁਰਲਿਸਟਿਕ ਹੈ, ਨੇਚਰ ਨਾਲ ਸੰਬੰਧਿਤ ਹੈ। ਮੈਂ ਪਹਿਲਾਂ ਪੇਂਟਿੰਗਸ ਹੀ ਕਰਦਾ ਸੀ। ਫਿਰ ਕਰਦੇ ਕਰਦੇ ਕੁਛ ਸਾਡੇ ਕੋਲੇ ਘਰ ਦੇ ਵਿੱਚ ਸਮਾਨ ਸਾਡਾ ਖਾਨਦਾਨੀ ਸੀਗਾ ਕੁਛ, ਫਿਰ ਮੈਨੂੰ ਦੇਖ ਕੇ ਇਹ ਆਪਾਂ ਨੂੰ ਆਦਤ ਹੁੰਦੀ ਹੈ ਕਿ ਆਪਾਂ ਆਹ ਵੀ ਚੀਜ਼ ਲੈ ਲਈਏ, ਆਹ ਵੀ ਚੀਜ਼। ਬਚਪਨ 'ਚ ਤਾਂ ਮੈਂ 20 ਕੁ ਸਾਲ ਦਾ ਸੀ ਜਦੋਂ ਦਾ ਮੈਨੂੰ ਇਹ ਸ਼ੌਂਕ ਪੈ ਗਿਆ। ਤਾਂ ਮੈਂ ਇਸ ਦੇ ਨਾਲ ਨਾਲ ਇਹ ਸਮਾਨ ਹੈ ਜਿਹੜਾ ਵੱਖ ਵੱਖ ਥਾਵਾਂ ਤੋਂ, ਜਦੋਂ ਮੈਂ ਪੇਂਟਿੰਗ ਕਰਨ ਜਾਂਦਾ ਸੀ ਜਾਂ ਮੈਂ ਕਵੀ ਦਰਬਾਰਾਂ ਵਗੈਰਾ 'ਤੇ ਜਾਂਦਾ ਸੀ, ਕਿਉਂਕਿ ਮੈਂ ਲਿਖਦਾ ਵੀ ਹਾਂ, ਤਾਂ ਉਹ ਜਿੱਥੇ ਵੀ ਜਾਂਦਾ ਸੀ ਮੈਨੂੰ ਜਿਹੜੀ ਵੀ ਚੀਜ਼ ਯੂਨੀਕ ਅਤੇ ਐਂਟੀਕ ਨਜ਼ਰ ਆਉਂਦੀ ਸੀ, ਉਹਨੂੰ ਮੈਂ ਲੈਣ ਦੀ, ਮੈਂ ਮਤਲਬ ਆਪਦੇ ਖਰਚੇ ਹੋਰ ਕਿਤੇ ਨਹੀਂ ਕੀਤੇ। ਮੈਂ ਇੱਕ ਤਰ੍ਹਾਂ ਦਾ ਇਹ ਵੈਲ ਬਣਾ ਲਿਆ ਆਪਦਾ, ਐਬ ਬਣਾ ਲਿਆ ਸਮਝ ਲਓ, ਕਿ ਮੈਂ ਇਹਨਾਂ ਚੀਜ਼ਾਂ ਦੇ ਉੱਤੇ, ਇਹਨਾਂ ਸਮਾਨ ਦੇ ਉੱਤੇ, ਆਪਦੀ ਵਿਰਾਸਤ ਦੇ ਉੱਤੇ, ਧਰੋਹਰ ਦੇ ਉੱਤੇ ਮੈਨੂੰ ਇਹ ਚੰਗਾ ਲੱਗਦਾ ਸੀ ਇਕੱਠਾ ਕਰਨਾ, ਅਤੇ ਮੈਂ ਜਿੱਥੋਂ ਵੀ ਮੈਨੂੰ ਚੀਜ਼ ਮਿਲੀ ਮੈਂ ਇਕੱਠੀ ਕੀਤੀ।
ਤੁਸੀਂ ਚੀਜ਼ ਇਕੱਠੀ ਕੀਤੀ, ਪਰ ਸੰਘਰਸ਼ ਬੜਾ ਕੀਤਾ ਹੋਣਾ ਇਹਨਾਂ ਚੀਜ਼ਾਂ ਨੂੰ ਇਕੱਠਾ ਕਰਨ ਲਈ।
ਮੈਂ ਬਹੁਤ ਸੰਘਰਸ਼ ਕੀਤਾ ਜੀ। ਈਵਨ ਕਿ ਮੈਂ ਕਈ ਵਾਰੀ ਬਾਹਰ ਜਾਣਾ ਜਾਂ ਕਿਤੇ ਵੀ ਜਾਣਾ, ਮੇਰੇ ਕੋਲ ਕਿਰਾਇਆ ਨਹੀਂ ਰਹਿੰਦਾ ਸੀ ਵਾਪਸ ਆਉਣ ਨੂੰ, ਅਤੇ ਮੈਂ ਸਾਰੇ ਦਾ ਸਾਰਾ ਪੈਸਾ ਉਸ 'ਤੇ ਖਰਚ ਦਿੰਦਾ ਸੀ ਜਿੰਨੇ ਕੁ ਮੇਰੀ ਜੇਬ 'ਚ ਹੁੰਦੇ ਸੀ। ਅਤੇ ਫਿਰ ਮੈਂ ਆਉਣ ਲੱਗੇ ਨੇ ਅਗਲੇ ਨੂੰ ਕਹਿਣਾ ਜੀ ਮੈਨੂੰ ਕਿਰਾਏ ਜੋਗੇ ਪੈਸੇ ਇਹਦੇ 'ਚੋਂ ਲੈਸ ਕਰ ਦਿਉ, ਤਾਂ ਉਹਨੇ ਮੈਨੂੰ ਕਿਰਾਇਆ ਦੇਣਾ। ਅਤੇ ਮੈਂ ਇਸ ਤਰ੍ਹਾਂ ਦੇ ਹਾਲਾਤ ਵੀ, ਰੋਟੀ ਖਾਣੀ ਛੱਡ ਦਿੰਦਾ ਸੀ, ਰੋਟੀ ਖਾਣ ਦੇ ਬਿਨਾਂ ਸਰ ਜਾਂਦਾ ਦੋ ਡੰਗ, ਪਰ ਮੈਂ ਇਹ ਸਮਾਨ ਹੈ ਜਿਹੜਾ ਜਿੱਥੇ ਵੀ ਮੈਨੂੰ ਮਿਲਿਆ, ਮੈਂ ਚਾਹੇ ਕਿਸੇ ਦੀ ਮਿੰਨਤ ਕੀਤੀ, ਚਾਹੇ ਕਿਸੇ ਦਾ ਤਰਲਾ ਕੀਤਾ, ਚਾਹੇ ਉਹਦੇ ਮੈਨੂੰ 10 ਚੱਕਰ, 10-10 ਚੱਕਰ ਵੀ ਲਗਾਉਣੇ ਪਏ ਕਿ ਮੈਨੂੰ ਜੀ ਇਹ ਸਮਾਨ ਜ਼ਰੂਰ ਦਿਓ, ਤਾਂ ਉਹਨਾਂ ਨੇ ਬੇਸ਼ੱਕ ਮੈਥੋਂ ਪੈਸੇ ਵੀ ਲੈਣੇ ਹੁੰਦੇ ਸੀ, ਫਿਰ ਵੀ ਮੈਂ ਉਹਨਾਂ ਦੀਆਂ ਇਸ ਤਰ੍ਹਾਂ ਮਿੰਨਤਾਂ ਵੀ ਕਰਦਾ ਸੀ ਔਰ ਹਰ ਹੀਲਾ ਮੈਂ ਵਰਤਦਾ ਸੀ ਕਿ ਮੈਨੂੰ ਇਹ ਸਮਾਨ ਮਿਲੇ।
ਤੁਸੀਂ ਪ੍ਰੋਫੈਸਰ ਹੋ, ਪਰ ਇਹ ਜਿਹੜਾ ਇੱਕ ਕਿੱਤਾ ਹੀ ਵੱਖਰਾ ਹੈਗਾ ਜੇ ਆਪਾਂ ਗੱਲ ਕਰੀਏ, ਫਿਰ ਦੋਨਾਂ ਨੂੰ ਲਈ ਸਮਾਂ ਕਿਸ ਤਰ੍ਹਾਂ ਕੱਢਦੇ ਹੋ?
ਦੇਖੋ ਜੀ, ਮੈਂ ਆਪਣੇ ਕੋਲ 24 ਘੰਟੇ ਸਮਾਂ ਹੁੰਦਾ ਹੈ ਅਤੇ ਮੈਂ ਉਹਦੇ ਵਿੱਚ ਇੱਕ ਰਾਈਟਰ ਵੀ ਹਾਂ, ਇੱਕ ਪੇਂਟਰ ਵੀ ਹਾਂ, ਇੱਕ ਪ੍ਰੋਫੈਸਰ ਵੀ ਹਾਂ, ਇੱਕ ਜ਼ਿੰਮੇਵਾਰ ਨਾਗਰਿਕ ਵੀ ਹਾਂ, ਪਰਿਵਾਰ ਵੀ ਚਲਾਉਣਾ, ਉਸ ਤੋਂ ਬਿਨਾਂ ਮੈਂ ਸਕਾਊਟ ਦਾ ਕਮਿਸ਼ਨਰ ਹਾਂ ਜ਼ਿਲ੍ਹੇ ਦਾ। ਤਾਂ ਮੈਂ ਇਹ ਕਹਿੰਦਾ ਹੁੰਦਾ ਕਿ ਮੈਂ ਪੇਂਟਿੰਗ ਵੀ ਕਰਦਾ, ਲਿਖਦਾ ਵੀ ਹਾਂ ਅਤੇ ਲੋਕ ਕਹਿੰਦੇ ਕਿ ਸਾਡੇ ਕੋਲ ਜੀ ਟਾਈਮ ਨਹੀਂ। ਮੈਂ ਕਹਿੰਦਾ ਮੇਰੇ ਕੋਲ ਹਜੇ ਵੀ ਟਾਈਮ ਹੈ, ਮੈਨੂੰ ਦੱਸੋ ਕੰਮ ਕੀ ਚਾਹੀਦਾ। ਅਤੇ ਮੈਂ ਜੋ ਵੀ ਕੰਮ ਕੀਤੇ ਹੈ ਆਪਦਾ 100% ਦਿੱਤਾ ਉੱਥੇ। ਇਹ ਨਹੀਂ ਕਿ ਮੈਂ ਟੀਚਰ ਹਾਂ ਤਾਂ ਟੀਚਿੰਗ ਦੇ ਵਿੱਚੋਂ ਮੈਂ ਕੋਈ ਬੰਕ ਮਾਰਾਂਗਾ, ਮੈਂ ਕੋਈ ਫਰਲੋ ਮਾਰਾਂਗਾ, ਨਾ, ਮੈਂ ਪੂਰੇ ਦਾ ਪੂਰਾ ਟਾਈਮ ਟੀਚਿੰਗ 'ਤੇ ਦੇਵਾਂਗਾ ਅਤੇ ਆਪਦਾ ਸਾਰੇ ਦਾ ਸਾਰਾ ਬ੍ਰੇਨ ਉੱਥੇ ਬੱਚਿਆਂ ਨੂੰ ਜੇ ਮੈਂ ਨਹੀਂ ਦਿੰਦਾ ਤਾਂ ਮੈਂ ਬੜੀ ਬੇਇਨਸਾਫੀ ਕਰ ਰਿਹਾ ਹੋਊਂਗਾ। ਫਿਰ ਮੇਰਾ ਇਹ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਜੇ ਮੈਂ ਆਪਦੀਆਂ ਜ਼ਿੰਮੇਵਾਰੀਆਂ ਤੋਂ ਭੱਜਾਂ ਤਾਂ।
ਪ੍ਰੋਫੈਸਰ ਸਾਹਿਬ, ਗੱਲ ਕਰੀਏ ਜ਼ਿੰਮੇਵਾਰੀਆਂ, ਤੁਸੀਂ ਗੱਲ ਕੀਤੀ ਹੈਗੀ, ਇੱਕ ਪਿੰਡ ਦੇ ਵਿੱਚ ਮਿਊਜ਼ੀਅਮ ਬਣਾਉਣ ਦਾ ਇਹ ਆਈਡੀਆ ਕਿਸ ਤਰ੍ਹਾਂ ਆਇਆ? ਤੁਸੀਂ ਸ਼ਹਿਰ ਛੱਡ ਕੇ ਪਿੰਡ ਦੇ ਵਿੱਚ, ਫਿਰ ਲੋਕ ਦੇਖਣ ਕਿਸ ਤਰ੍ਹਾਂ ਆਉਂਦੇ ਨੇ ਜਾਂ ਲੋਕਾਂ ਤੁਹਾਡੇ ਤੱਕ ਪਹੁੰਚ ਕਿਵੇਂ ਕਰਦੇ?
ਅਮਨਦੀਪ ਜੀ, ਤੁਸੀਂ ਬਹੁਤ ਸੋਹਣਾ ਸਵਾਲ ਕੀਤਾ ਹੈ ਕਿ ਮੈਂ ਇੱਕ ਪਿੰਡ ਦੇ ਵਿੱਚ, ਅਸੀਂ ਦੇਖਦੇ ਹਾਂ ਕਿ ਸਾਰੀ ਦੁਨੀਆ 'ਚ ਇੱਕ ਦੌੜ ਲੱਗੀ ਹੋਈ ਹੈ ਪਿੰਡਾਂ ਤੋਂ ਸ਼ਹਿਰਾਂ ਵੱਲ, ਅਤੇ ਮੇਰਾ ਬਚਪਨ ਚੰਡੀਗੜ੍ਹ ਦਾ ਹੈ, ਜਵਾਨੀ ਮੇਰੀ ਪਟਿਆਲੇ ਦੀ ਹੈ ਅਤੇ ਮੈਂ ਐਂਡ ਵਾਲਾ ਸਮਾਂ ਜਿਹੜਾ ਉਹ ਬਠਿੰਡੇ ਦੇ ਵਿੱਚ ਘੱਟੋ ਘੱਟ 30-35 ਸਾਲ ਰਿਹਾ। ਅਤੇ ਉਸ ਤੋਂ ਬਾਅਦ ਮੇਰਾ ਜਿਵੇਂ ਆਪਾਂ ਨਾ ਇੱਕ ਖਾਹਿਸ਼ ਹੁੰਦੀ ਹੈ ਦਿਲ ਦੀ, ਮੈਂ ਵਿਰਾਸਤ ਬਾਰੇ ਲਿਖਦਾ, ਮੇਰੀ ਕਿਤਾਬ ਆਈ ਮੇਰਾ ਮਾਖੋ ਮਿੱਠਾ ਮਾਲਵਾ, ਤੁਸੀਂ ਦੇਖਿਆ ਮੈਂ ਵਿਰਾਸਤ 'ਤੇ ਪੇਂਟਿੰਗਾਂ ਕਰਦਾ, ਮੈਂ ਵਿਰਾਸਤ 'ਤੇ ਸਮਾਨ ਇਕੱਠਾ ਕਰਦਾ, ਗਹਿਣੇ ਸਮਾਨ। ਤਾਂ ਮੇਰਾ ਉਹ ਸਾਰੇ ਨਾਲ ਕਰਕੇ ਮੇਰਾ ਲਗਾਅ, ਜਿਵੇਂ ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਹੈ, ਓਏ ਮਜ਼ਦੂਰ ਚੰਗੇ ਲੱਗਦੇ, ਓਏ ਪਿੰਡ ਚੰਗੇ ਲੱਗਦੇ, ਓਏ ਖੇਤ ਚੰਗੇ ਲੱਗਦੇ, ਮੈਨੂੰ ਇਹ ਲੋਕ ਚੰਗੇ ਲੱਗਦੇ। ਇਸ ਕਰਕੇ ਮੈਂ ਇਸ ਪਿੰਡ ਵੱਲ ਆਇਆ। ਅਤੇ ਤੁਸੀਂ ਅਮਨ ਜੀ, ਤੁਹਾਨੂੰ ਪਤਾ ਹੈ ਕਿ ਸਾਡੀ ਇੱਕ ਟੀਚਰ ਦੀ ਜਾਂ ਇੱਕ ਕਿੰਨੀ ਕੁ ਪੂੰਜੀ ਹੁੰਦੀ ਹੈ। ਇੰਨੀ ਜਗ੍ਹਾ ਮੈਂ ਸ਼ਹਿਰ ਦੇ ਵਿੱਚ ਜਗ੍ਹਾ ਵੀ ਨਹੀਂ ਲੈ ਸਕਦਾ ਸਾਂ ਜਿੰਨੇ ਖਰਚੇ 'ਚ ਮੈਂ ਪੂਰਾ ਮਿਊਜ਼ੀਅਮ ਅਤੇ ਘਰ ਬਣਾ ਲਿਆ। ਤਾਂ ਉਸ ਕਰਕੇ ਵੀ ਮੈਂ ਇੱਥੇ ਆਇਆ ਅਤੇ ਮੈਨੂੰ ਇਹ ਮੇਰਾ ਯਕੀਨ ਸੀ ਕਿ ਮੈਂ ਜਿੱਥੇ ਵੀ ਬੈਠਾਂਗਾ, ਜਿਹੜੇ ਸ਼ੌਕੀਨ ਹੈ, ਜਿਹੜੇ ਆਸ਼ਿਕ ਹੈ ਵਿਰਾਸਤ ਦੇ, ਜਿਨ੍ਹਾਂ ਨੂੰ ਇਹ ਚੀਜ਼ਾਂ ਚੰਗੀਆਂ ਲੱਗਦੀਆਂ, ਮੈਂ ਜਿੱਥੇ ਵੀ ਬੈਠਾਂਗਾ ਉੱਥੇ ਦੇਖਣ ਆਉਣਗੇ।
ਲੋਕਾਂ ਲਈ ਦੇਖਣ ਲਈ ਤੁਸੀਂ ਜਿਹੜਾ ਪੁਰਾਣਾ ਸੱਭਿਆਚਾਰ ਇਕੱਠਾ ਕਰ ਲਿਆ, ਹਰਦਰਸ਼ਨ ਸਿੰਘ ਸੋਹਲ ਨੇ ਇਹ ਸਮਾਨ ਕਿਹਨਾਂ ਕਿਹਨਾਂ ਸੂਬਿਆਂ ਜਾਂ ਕਿਹਨਾਂ ਦੇਸ਼ਾਂ 'ਚ ਜਾ ਕੇ ਇਕੱਠਾ ਕੀਤਾ, ਕਿਉਂਕਿ ਇੱਕ ਜਗ੍ਹਾ ਤੋਂ ਤੁਹਾਨੂੰ ਇਹ ਉਪਲਬਧ ਨਹੀਂ ਹੋਇਆ ਹੋਣਾ?
ਜੀ, ਮੈਂ ਜੀ ਜਿੱਥੋਂ ਵੀ ਮੈਨੂੰ ਸਮਾਨ ਮਿਲਿਆ, ਮਤਲਬ ਹਿੰਦੁਸਤਾਨ ਦੇ ਤਾਂ ਹਰ ਸੂਬੇ 'ਚੋਂ ਮੈਂ ਸਮਾਨ ਲਿਆਂਦਾ ਜੀ, ਨੇਪਾਲ ਤੋਂ, ਪਾਕਿਸਤਾਨ ਤੋਂ, ਅਫਗਾਨਿਸਤਾਨ ਤੋਂ, ਯੂਕੇ ਤੋਂ, ਅਮੈਰੀਕਾ ਤੋਂ, ਜਿਹੜਾ ਔਨਲਾਈਨ ਮੈਂ ਸਮਾਨ ਮੰਗਵਾਉਣਾ ਜੀ। ਅਤੇ ਮੈਂ ਜਿੱਥੇ ਵੀ ਮੈਨੂੰ ਸਮਾਨ ਦਾ ਪਤਾ ਲੱਗਦਾ ਅਤੇ ਮੈਂ ਜਾਂਦਾ ਅਤੇ ਮੈਂ ਲੈ ਕੇ ਆਉਂਦਾ ਜੀ।
ਅੱਛਾ, ਫਿਰ ਖਰਚਾ ਕਿੰਨਾ ਕਰਤਾ?
ਤੁਸੀਂ ਇਹ ਦੇਖ ਲਓ ਵੀ ਮੈਂ ਸਾਰੀ ਜ਼ਿੰਦਗੀ ਮੈਂ ਇੱਕ ਟੀਚਰ ਰਿਹਾ, ਵਧੀਆ ਇਨਕਮ ਰਹੀ ਹੈ ਅਤੇ ਮੈਂ ਉਹਦੇ ਵਿੱਚੋਂ ਕੁਛ ਨਹੀਂ ਬਣਾਇਆ।
ਕੁਛ ਵੀ ਨਹੀਂ ਬਣਾਇਆ। ਜਿਹੜਾ ਮੈਨੂੰ ਘਰੋਂ ਮੇਰਾ ਹਿੱਸਾ ਮਿਲਿਆ ਪੂਰੇ ਬਾਪ ਦੀ ਜਾਇਦਾਦ 'ਚੋਂ, ਸਾਰਾ ਹਿੱਸਾ ਲਗਾ ਕੇ ਮੈਂ ਆਪਦਾ ਇਹ ਘਰ ਅਤੇ ਮਿਊਜ਼ੀਅਮ ਬਣਾ ਲਿਆ। ਜਿਹੜੀ ਮੇਰੀ ਸਾਰੀ ਕਮਾਈ ਸੀ ਉਹ ਮੈਂ ਇਸ ਸਮਾਨ 'ਤੇ ਲਾ ਤੀ।
ਤੇ ਪਰਿਵਾਰ ਦਾ ਸਹਿਯੋਗ ਕਿਵੇਂ ਰਿਹਾ ਫਿਰ?
ਪਰਿਵਾਰ ਦਾ ਸਹਿਯੋਗ ਜੀ, ਪਹਿਲਾਂ ਸਾਰੇ ਪਰਿਵਾਰ ਨੂੰ ਦਿੱਕਤ ਸੀ ਕਿ ਬਠਿੰਡੇ ਵਿੱਚ ਅਸੀਂ ਰਹਿੰਦੇ ਸੀਗੇ, ਉਹ 300 ਗਜ ਦਾ ਘਰ ਵੀ ਮੈਨੂੰ ਛੋਟਾ ਪੈ ਗਿਆ ਅਤੇ ਮੇਰਾ ਸਮਾਨ ਇੰਨਾ ਹੋ ਗਿਆ।
ਅੱਛਾ।
ਘਰ ਦੇ ਕਹਿੰਦੇ ਕਿ ਅਸੀਂ ਹੁਣ ਇਹ ਸਮਾਨ ਕਿੱਥੇ ਰੱਖੀਏ, ਤੁਸੀਂ ਇਹਦਾ ਕੁਛ ਕਰੋ। ਤਾਂ ਪਰਿਵਾਰ ਦਾ ਮੈਨੂੰ ਉਹਨਾਂ ਨੇ ਪਰ ਮੇਰੇ ਤੋਂ ਅੱਕੇ ਨਹੀਂ, ਥੱਕੇ ਨਹੀਂ, ਉਹਨਾਂ ਨੇ ਮੈਨੂੰ ਹਰ ਟਾਈਮ 'ਤੇ ਸਹਿਯੋਗ ਦਿੱਤਾ, ਚਾਹੇ ਮੇਰੇ ਮਾਤਾ ਪਿਤਾ ਸੀ, ਚਾਹੇ ਮੇਰੇ ਭਰਾ ਸੀ, ਮੈਂ ਉਹਨਾਂ ਦੀਆਂ ਮਿਸਿਸ ਸੀਗੀਆਂ, ਚਾਹੇ ਮੇਰੇ ਬੱਚੇ ਹੈ। ਉਹਨਾਂ ਨੇ ਮੇਰਾ ਬੇਟਾ ਸੁਖਪਿੰਦਰ ਸਿੰਘ ਸੋਹਲ, ਉਹ ਜਿਹੜੇ ਸੈਂਟਰਲ ਯੂਨੀਵਰਸਿਟੀ ਦੇ ਵਿੱਚ ਜੋਬ ਕਰਦੇ ਹੈ, ਉਹਨਾਂ ਨੇ ਮੈਨੂੰ ਪੂਰਾ ਮਤਲਬ ਇਸ ਕਲੈਕਸ਼ਨ ਦੇ ਵਿੱਚ ਜੇ ਮੈਂ ਕਹਿ ਦਿਆਂ ਕਿ 50% ਹਿੱਸਾ ਮੇਰੇ ਬੇਟੇ ਦੇ ਸੁਖਪਿੰਦਰ ਸਿੰਘ ਸੋਹਲ ਦਾ, ਤਾਂ ਕੋਈ ਅਤਕਥਨੀ ਨਹੀਂ।
ਯਾਨੀ ਕਿ ਪਰਿਵਾਰ ਦਾ ਜਿਹੜਾ ਸ਼ੌਂਕ ਤੁਸੀਂ ਇਹ ਪਰਿਵਾਰ ਨੂੰ ਦੇਤਾ ਆਪਣਾ ਸ਼ੌਂਕ।
ਮੈਂ ਜੀ ਪਰਿਵਾਰ ਨੂੰ ਇੱਕ ਇਸ ਤਰ੍ਹਾਂ ਦਾ ਆਪਣੇ ਨਾਲ ਜੋੜ ਲਿਆ ਕਿ ਉਹ ਹੁਣ ਮੇਰੇ ਤੋਂ ਬਾਅਦ ਉਹਨਾਂ ਦਾ ਪੱਕਾ ਸ਼ੌਂਕ ਬਣ ਚੁੱਕਿਆ ਜੀ ਇਹ। ਹਾਂਜੀ।
ਸੋ ਪ੍ਰੋਫੈਸਰ ਸਾਹਿਬ ਦੀਆਂ ਜਿਹੜੀਆਂ ਵਸਤਾਂ ਜਿਹੜੀਆਂ ਇਕੱਠੀਆਂ ਕੀਤੀਆਂ, ਤੁਹਾਨੂੰ ਇੱਕ ਵਾਰ ਤਸਵੀਰ ਦਿਖਾਉਂਦੇ ਆ। ਤੁਸੀਂ ਦੇਖੋ ਕੁੱਜਾ, ਰਿੜਕਣਾ, ਕਈ ਆਪਣਾ ਜਿਹੜੇ ਨੌਜਵਾਨਾਂ ਨੂੰ ਇਸ ਟਾਈਮ ਜਿਹੜਾ ਹੈਗਾ ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ ਹੈਗਾ, ਪਰ ਉਹ ਵਿਰਾਸਤ ਨੂੰ ਇਹਨਾਂ ਨੇ ਸਾਂਭ ਕੇ ਰੱਖਿਆ। ਇੱਕ ਪਿੰਡ ਦੇ ਵਿੱਚ ਇਹ ਮਿਊਜ਼ੀਅਮ ਉਹਨਾਂ ਵੱਲੋਂ ਤਿਆਰ ਕੀਤਾ ਗਿਆ ਤਾਂ ਜੋ ਆਪਣੇ ਸੱਭਿਆਚਾਰ ਅਤੇ ਪੰਜਾਬ ਦੇ ਵਿਰਸੇ ਬਾਰੇ ਅੱਜ ਦੀ ਨੌਜਵਾਨੀ ਨੂੰ ਜਿਹੜਾ ਹੈਗਾ ਉਹ ਜਾਣਕਾਰੀ ਦੇ ਸਕਣ। ਇਹ ਇਤਿਹਾਸ ਹੈ ਜਿਹੜਾ ਉਹ ਸਮੋਈ ਬੈਠੇ ਨੇ ਤੇ ਇਤਿਹਾਸ ਅੱਗੇ ਕਈ ਪੀੜ੍ਹੀਆਂ ਤੱਕ ਉਹ ਜਿਹੜਾ ਹੈਗਾ ਸਾਂਝਾ ਕਰਨਾ ਚਾਹੁੰਦੇ ਨੇ। ETV Bharat ਲਈ ਬਠਿੰਡਾ ਤੋਂ ਅਮਨਦੀਪ ਗੋਸਲ ਦੀ ਰਿਪੋਰਟ।